ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਗੇ ਤੇ welcome ਇੱਕ ਨਵੇਂ ਬਲੌਗ ਦੇ ਵਿੱਚ। ਔਰ ਆਪਾਂ ਹੈਗੇ ਆ ਹਿਮਾਚਲ 'ਚ ਔਰ ਊਨੇ ਦੇ ਬਿਲਕੁਲ ਲਾਗੇ ਹੀ ਆ, ਬਿਲਕੁਲ ਲਾਗੇ ਊਨੇ ਦੇ। ਤੇ ਇਹ ਸ਼ਿਵਜੀ ਮਹਾਰਾਜ ਦਾ ਮੰਦਿਰ ਜਿਹੜਾ ਪੈਂਦਾ ਅੰਦਨੋਲੀ, ਡਿਸਟ੍ਰਿਕਟ ਊਨਾ, ਰਾਏਪੁਰ ਮੈਦਾਨ। ਤੇ ਇਹ ਹੈਗੀ ਆ ਗੋਬਿੰਦ ਸਾਗਰ ਝੀਲ, ਜਿਹਦੇ ਵਿੱਚ ਇਹ ਮੰਦਿਰ ਸਥਾਪਿਤ ਆ। ਤੇ ਜਿਹੜਾ ਝੀਲ ਦਾ ਪਾਣੀ ਆ, ਇਹ ਇੱਥੇ ਤੱਕ ਆ ਜਾਂਦਾ ਨਾ। ਆ ਸਾਰਾ ਜਿੱਥੇ ਆਪਾਂ ਖੜੇ ਆ, ਇੱਥੇ ਸਾਰਾ ਝੀਲ ਦਾ ਪਾਣੀ ਫਿਰਦਾ ਹੁੰਦਾ। ਇੱਥੇ ਆ ਗੱਡੀਆਂ ਗੱਡੀਆਂ, ਬਟ ਹੁਣ ਪਾਣੀ ਹੌਲੀ ਹੌਲੀ ਉਤਰ ਗਿਆ ਆ ਥੱਲੇ ਨਾ। ਤੇ ਜਦੋਂ ਪਾਣੀ ਚੜਦਾ ਹੈ ਤਾਂ ਫਿਰ ਇੱਥੋਂ ਉਹ ਤੱਕ ਬੋਟ 'ਚ ਜਾਣਾ ਪੈਂਦਾ ਨਾ। ਤੇ ਹੁਣ ਆਪਾਂ ਗੱਡੀ ਵੈਸੇ ਥੱਲੇ ਲਾਈ ਆ ਉੱਥੇ, ਤੇ ਚੱਲਦੇ ਆ ਗੱਡੀ ਵਾਲੀ ਸਾਈਡ ਤੇ, ਕਰਾਉਂਦੇ ਆ ਦਰਸ਼ਨ। ਅੱਜ ਕਿੱਦਾਂ ਕਿੱਦਾਂ ਦਾ ਲੱਗ ਰਿਹਾ ਵਿਊ? ਚਲੋ ਗੁੱਡ ਆ, ਸੋਹਣਾ ਹੀ ਲੱਗਦਾ। ਤੇ ਇੱਥੇ ਇਹਨਾਂ ਨੇ ਨਾ ਲਿਖ ਕੇ ਵੀ ਲਾਇਆ ਹੋਇਆ ਆ। ਪਹਿਲਾਂ ਤਾਂ ਜਦੋਂ ਇੱਥੇ ਤੱਕ ਪਾਣੀ ਚੜ ਜਾਂਦਾ ਨਾ ਉੱਪਰ ਤੱਕ, ਤੇ ਸਾਵਧਾਨੀਆਂ ਵਰਤੀਆਂ ਆ ਵੀ ਇਹਦੇ ਵਿੱਚ ਜਿਹੜੀ ਝੀਲ ਆ, ਗੋਬਿੰਦ ਸਾਗਰ ਡੈਮ ਦੀ ਝੀਲ ਆ, ਇਹਦੇ ਲਾਗੇ ਨਾ ਕੋਈ ਜਾਓ ਨਾ। ਤੇ ਪਾਣੀ ਬਹੁਤ ਡੂੰਘਾ ਆ, ਪੈਰ ਦੀ ਤਿਲਕਣ ਹੋ ਕੇ ਤੁਸੀਂ ਥੱਲੇ ਵੀ ਡਿੱਗ ਸਕਦੇ ਆ, ਗਿਰ ਸਕਦੇ ਆ ਨਾ। ਉਹ ਥਾਂ ਥਾਂ ਤੇ ਚੇਤਾਵਨੀ ਲਿਖ ਕੇ ਲਾਈ ਹੋਈ ਆ, ਝੀਲ ਮੇਂ ਪ੍ਰਵੇਸ਼ ਨਾ ਕਰੇ, ਪਾਣੀ ਗਹਿਰਾ ਹੈ, ਇਹ ਜਾਨਲੇਵਾ ਹੋ ਸਕਤਾ ਹੈ। ਤੇ ਕਈ ਹਾਦਸੇ ਹੋ ਵੀ ਚੁੱਕੇ ਆ। ਤੇ ਭੰਡਾਰਾ ਚੱਲਦਾ, ਲਓ ਜੀ, ਇੱਥੇ ਚੱਲਦਾ ਪਿਆ ਭੰਡਾਰਾ। ਭੰਡਾਰਾ ਚੱਲ ਰਿਹਾ। ਆਹ ਜਲੇਬੀਆਂ ਛਕਾਂਗੇ ਜ਼ਰੂਰ ਜੀ। ਤੁਸੀਂ ਲੋਕਲ ਹੀ ਆ? ਲੋਕਲ ਹੀ ਆ। ਚਲੋ ਬਹੁਤ।
ਬਾਬੇ ਦੇ ਕੋਲ ਦੇ।
ਅਸੀਂ ਬਾਬੇ ਦੇ ਚੱਲੇ ਆ।
ਅਸੀਂ ਬਾਬੇ ਤੋਂ ਆਏ।
ਇਹ ਬਾਬੇ ਦੇ ਜਾਣਾ ਹੁਣ ਅਸੀਂ। ਬਹੁਤ ਮੰਦਰ ਦੀ ਮਹਿਮਾ ਸੁਣੀ ਸੀ, ਮੈਂ ਕਿਹਾ ਇਹ ਦਰਸ਼ਨ ਕਰੀਏ। ਤੇ ਔਰ ਇੱਥੇ ਦਾ ਜਿਹੜਾ ਨਜ਼ਾਰਾ ਹੈ ਨਾ ਜੀ, ਆਨੰਦ ਆ ਜੀ, ਦੇਖਿਓ ਹੀ ਬਣਦਾ ਆ। ਤੇ ਆਓ ਦੇਖਦੇ ਆ। ਆਪਣਾ ਲਾਇਆ ਲੰਗਰ? ਆ ਜਾਓ ਫਿਰ, ਆ ਜਾਓ, ਆ ਜਾਓ, ਆ ਜਾਓ। ਤੇ ਲਓ ਜੀ, ਇੱਥੇ ਸੰਗਤਾਂ ਨੇ ਲਾਇਆ ਵਾ ਲੰਗਰ ਜਲੇਬੀਆਂ ਦੇ। ਤੇ ਲਓ ਜੀ, ਆਉਂਦਿਆਂ ਨੂੰ ਇੱਥੇ ਲੱਗੇ ਆ ਪਹਿਲਾਂ ਜਲੇਬੀਆਂ ਦੇ ਲੰਗਰ। ਤੇ ਇਹ ਆਏ ਆ ਬਾਬੇ ਦੇ। ਬਾਬੇ ਦੇ ਆਏ ਆ?
ਬਾਬੇ ਦੇ ਆਏ ਪੱਪੂ ਜੀ।
ਆਇਓ ਆਇਓ ਆਇਓ। ਜੈ ਬਾਬੇ ਦੀ। ਕੀ ਹਾਲ ਚਾਲ ਆ? ਤੇ ਕਿੱਥੇ ਹੁੰਦੀ ਡਿਊਟੀ? ਲੰਗਰ ਚ ਉੱਪਰ ਭਾਰਤੀ ਨਾਥ। ਅਰੇ ਕੀ ਬਾਤ ਹੈ। ਲਓ ਜੀ, ਬਾਬੇ ਤੇ ਜਦੋਂ ਆਪਾਂ ਜਾਈਦਾ ਆ, ਬਾਬਾ ਬਾਲਕ ਨਾਥ ਜੀ ਦੇ ਮੱਥਾ ਟੇਕ ਕੇ, ਉਸ ਤੋਂ ਬਾਅਦ ਜਦੋਂ ਆਪਾਂ ਜਾਈਦਾ ਭਾਰਤੀ ਨਾਥ ਮੰਦਿਰ ਦੇ ਲਾਗੇ, ਉਹਦੇ ਲਾਗੇ ਲੱਗਦਾ ਲੰਗਰ ਨਵਾਂ ਜਿਹੜਾ ਬਣਿਆ ਆ ਲੰਗਰ ਤੇ ਉੱਥੇ ਹੁੰਦੇ ਆ ਇਹ। ਪੱਪੂ ਜੀ, ਇਹਨਾਂ ਨੇ ਅੱਜ ਲਾਇਆ ਆ ਇੱਥੇ ਜਲੇਬੀਆਂ ਵਾਲਾ ਲੰਗਰ। ਤੇ ਜਲੇਬੀਆਂ ਦਾ ਲੰਗਰ ਅਸੀਂ ਵੀ ਛਕਾਂਗੇ ਜ਼ਰੂਰ। ਮਹਾਰਾਜ ਦੇ ਦਿਓ ਪ੍ਰਸ਼ਾਦ ਦੇ ਤੌਰ ਤੇ ਥੋੜਾ ਜਿਹਾ। ਤੇ ਅੱਜ ਕੋਈ ਦਿਨ ਸੌ ਦਾ ਜਾਂ ਵੈਸੇ ਸ਼ਰਧਾ ਨਾਲ ਆਉਂਦੇ ਰਹਿੰਦੇ ਆ?
ਨਹੀਂ, ਸ਼ਰਧਾ ਨਾਲ ਹੀ।
ਆਉਂਦੇ ਰਹਿੰਦੇ ਆ ਨਾ। ਕਿੰਨੇ ਕੁ ਟਾਈਮ ਬਾਅਦ?
ਇਹ ਕਦੀ ਛੇ ਮਹੀਨੇ ਬਾਅਦ ਆ ਜਾਂਦੇ ਸਾਲ।
ਜਦੋਂ ਚਿੱਤ ਕਰੇ।
ਹਾਂਜੀ ਹਾਂਜੀ।
ਲਾਉਣਾ ਜਲੇਬੀਆਂ ਦਾ ਹੀ।
ਲਾਉਣਾ ਜਲੇਬੀ।
ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ। ਸ਼ਰਧਾ ਭਾਵਨਾ ਨਾਲ ਲੰਗਰ ਭੰਡਾਰੇ ਲਾਉਣੇ ਚਾਹੀਦੇ ਮਹਾਰਾਜ ਦੇ ਨਾਂ ਦੇ ਨਾ।
ਹਾਂਜੀ ਹਾਂਜੀ।
ਵਧੀਆ ਗੱਲ ਆ। ਤੇ ਅੱਜ ਖੜੇ ਆ ਆਪਾਂ ਹਿਮਾਚਲ ਦੀ ਧਰਤੀ ਤੇ ਉੱਤੇ, ਤੇ ਵਿਊ ਬਹੁਤ ਸ਼ਾਨਦਾਰ, ਤੇ ਦਰਸ਼ਨ ਕਰਾਵਾਂਗੇ ਅੱਜ ਗਰੀਬ ਨਾਥ ਜੀ ਮੰਦਿਰ ਜੀ, ਬਿਲਕੁਲ ਗਰੀਬ ਨਾਥ ਜੀ ਮੰਦਿਰ। ਤੇ ਇਹ ਉਹ ਪ੍ਰਾਚੀਨ ਮੰਦਿਰ ਆ ਜਿੱਥੇ ਹਰ ਵੇਲੇ ਇਹ ਮਤਲਬ ਸਾਲ ਦੇ ਵਿੱਚ ਇਹ ਚਾਰ ਮਹੀਨੇ ਪੰਜ ਮਹੀਨੇ ਪਾਣੀ 'ਚ ਘਿਰਿਆ ਰਹਿੰਦਾ। ਚਾਰ ਤੋਂ ਪੰਜ ਮਹੀਨੇ ਆਲੇ ਦੁਆਲੇ ਪਾਣੀ ਹੁੰਦਾ ਤੇ ਉੱਥੋਂ ਬੋਟ ਲੈ ਕੇ ਆਉਂਦੀ ਆ ਤੇ ਬੋਟ ਦੇ ਵਿੱਚ ਹੀ ਦਰਸ਼ਨ ਕਰਨ ਜਾਂਦੀ ਆ ਸੰਗਤਾਂ ਨਾ। ਤੇ ਡੈਮ ਦੇ ਵਿੱਚ ਆ ਮੰਦਿਰ ਇਹ, ਤੇ ਦਰਸ਼ਨ ਕਰਾਉਂਦੇ ਆ। ਡੈਮ ਦੇ ਵਿੱਚ ਇਦਾਂ ਵੀ ਡੈਮ ਦਾ ਪਾਣੀ ਸਾਰਾ ਚੜ ਜਾਂਦਾ ਆ, ਦੂਰ ਦੂਰ ਤੋਂ ਤੱਕ ਨਾ ਸਾਰਾ ਡੈਮ ਦਾ ਪਾਣੀ ਆ। ਉਹ ਉੱਪਰ ਜਿਹੜੇ ਘਰ ਦਿਸ ਰਹੇ ਤੁਹਾਨੂੰ, ਉਹ ਘਰਾਂ ਤੱਕ ਡੈਮ ਦਾ ਪਾਣੀ ਆ ਜਾਂਦਾ ਆ। ਇਹ ਹੈਗੀ ਆ ਪਾਰਕਿੰਗ ਮੰਦਿਰ ਦੀ। ਜਿੱਦਾਂ ਪਾਰਕਿੰਗ ਦੇ ਨਾਲ ਨਾਲ ਨਾ ਇਹ ਥੱਲੇ ਮਤਲਬ ਬਾਦਰਾ ਕੀਤਾ ਆ ਇਹਨਾਂ ਨੇ, ਉੱਤੇ ਲੈਂਟਰ ਪਾਇਆ ਤੇ ਇਹ ਲੈਂਟਰਾਂ ਦੇ ਵਿੱਚ ਵੀ ਪਾਣੀ ਭਰ ਜਾਂਦਾ ਸਾਰਾ ਇੱਥੇ ਤੱਕ। ਜਿਹੜੇ ਤੁਸੀਂ ਆ ਹਾਥੀ ਦੇਖ ਰਹੇ ਆ ਨਾ, ਹਾਥੀ ਮੂਹਰੇ, ਮਤਲਬ ਜਿੱਥੇ ਉਹਨਾਂ ਨੇ, ਮੈਂ ਲਾਗੇ ਜਾ ਕੇ ਦਿਖਾ ਰਿਹਾ ਤੁਹਾਨੂੰ ਮੈਂ। ਇੱਥੇ ਬੋਟ ਦੇ ਵਿੱਚ ਆਉਂਦਾ ਆ ਆਪਾਂ, ਬੋਟ ਦੇ ਵਿੱਚ ਆ ਕੇ ਤਾਂ ਫਿਰ ਬੋਟ ਲੱਗਦੀ ਆ ਇੱਥੇ ਆ ਕੇ, ਇੱਥੇ ਆ ਕੇ ਲੱਗਦੀ ਆ। ਤੇ ਆ ਆ ਇੱਥੇ ਤੱਕ ਆ ਇਹਦੀ ਆ ਇਹਦੀ ਇਹ ਚੈਨ ਆ, ਉੱਥੇ ਤੱਕ ਪਾਣੀ ਆ ਜਾਂਦਾ ਆ, ਹਨਾ, ਮਤਲਬ ਲੈਵਲ ਆ ਜਾਂਦਾ ਆ। ਰੱਬ ਤੁਹਾਡਾ ਭਲਾ, ਆਹ ਲੈਵਲ ਆ ਜਾਂਦਾ, ਆਹ ਲੈਵਲ ਤੱਕ ਪਾਣੀ ਆ ਜਾਂਦਾ ਆ। ਤੇ ਆਹ ਗਣੇਸ਼ ਜੀ ਬਸ ਇਹ ਇੱਥੇ ਤੱਕ ਦੀਦੇ ਆ, ਇੱਥੇ ਤੱਕ। ਤੇ ਇੰਨਾ ਪਾਣੀ ਅਬਵ ਹੋ ਜਾਂਦਾ, ਭਰ ਜਾਂਦਾ ਹੈ ਨਾ। ਤੇ ਆਲਾ ਦੁਆਲਾ ਸਾਰਾ ਪਾਣੀ ਨਾਲ ਭਰਿਆ ਆਇਆ ਹੁੰਦਾ। ਤੇ ਫਿਰ ਆਉਂਦੀ ਆ ਬੋਟ। ਬੋਟ 'ਚ ਬਹਿ ਕੇ ਜਦੋਂ ਆਉਂਦੀ ਆ, ਉਹ ਇੱਕ ਅਲੱਗ ਨਜ਼ਾਰਾ ਹੁੰਦਾ, ਇੱਕ ਅਲੱਗ ਫੀਲ ਹੁੰਦਾ, ਹਨਾ। ਤੇ ਉਹਦੀ ਵੀਡੀਓ ਵੀ ਜ਼ਰੂਰ ਪਾਵਾਂਗੇ ਜਦੋਂ ਹੁਣ ਗਾਂਹ ਪਾਣੀ ਚੜਨਗੇ। ਹੁਣ ਤਾਂ ਵੈਸੇ ਪਾਣੀ ਉਤਰ ਰਿਹਾ ਆ ਇੱਥੇ ਨਾ, ਉਹ ਪਿੱਛੇ ਤੱਕ ਪਾਣੀ ਸੀਗਾ, ਹੁਣ ਉਤਰਦਾ ਉਤਰਦਾ ਇੱਥੇ ਤੱਕ ਆ ਗਿਆ। ਤੇ ਜਦੋਂ ਪਾਣੀ ਚੜਦਾ ਆ ਤੇ ਉਦੋਂ ਆਹ ਛੱਲਾਂ ਇੱਥੇ ਤੱਕ ਆਉਂਦਾ ਪਾਣੀ, ਇੱਥੇ ਤੱਕ, ਹਨਾ। ਚਾਰ ਚੁਫੇਰਾ ਪਾਣੀ ਦੇ ਨਾਲ ਭਰਿਆ ਆਇਆ ਹੁੰਦਾ। ਤੇ ਗਰੀਬ ਨਾਥ ਜੀ, ਸੰਕਟ ਮੋਚਨ ਬਾਬਾ ਗਰੀਬ ਨਾਥ ਜੀ, ਦੁੱਧ ਪੁੱਤ ਦੇ ਦਾਤਾ ਬਾਬਾ ਗਰੀਬ ਨਾਥ ਜੀ। ਤੇ ਬਹੁਤ ਸੰਗਤਾਂ ਕਹਿ ਰਹੀਆਂ ਸੀ, ਭਾਜੀ ਤੁਸੀਂ ਪਲੀਜ਼ ਇੱਕ ਵਾਰੀ ਉੱਥੇ ਜ਼ਰੂਰ ਜਾ ਕੇ ਆਓ। ਮੇਰਾ ਵੀ ਮਨ ਸੀਗਾ, ਬਾਕੀ ਜਦੋਂ ਉਹਦਾ ਹੁਕਮ ਹੋਣਾ ਬਲੌਗ ਉਦੋਂ ਹੀ ਬਣਨਾ ਉੱਥੇ ਦਾ ਨਾ। ਤੇ ਅੱਜ ਆ ਗਏ ਆ ਤੇ ਅੱਜ ਦਰਸ਼ਨ ਮੇਲੇ ਕਰਾਵਾਂਗੇ ਤੁਹਾਨੂੰ। ਹਾਂਜੀ, ਮੰਦਰ ਸਿੱਧ ਬਾਬਾ ਗਰੀਬ ਨਾਥ ਜੀ ਔਘੜ। ਤੇ ਚਲੋ ਦਰਸ਼ਨ ਮੇਲੇ ਕਰਦੇ ਆ ਜੀ। ਤੇ ਅੰਦਰ ਵੜਦਿਆਂ ਹੀ ਪੌੜੀਆਂ ਚੜ੍ਹ ਕੇ ਖੱਬੇ ਹੱਥ ਭੈਰੋ ਨਾਥ ਜੀ ਦੀ ਬਹੁਤ ਵੱਡੀ ਮੂਰਤੀ ਆ ਜੀ। ਤੇ ਜਦੋਂ ਆਪਾਂ ਸੱਜੇ ਧਿਆਨ ਮਾਰਾਂਗੇ ਤਾਂ ਹਨੂਮਾਨ ਜੀ ਦੀ ਮੂਰਤੀ ਆ ਜੀ, ਤੇ ਬਹੁਤ ਵੱਡੀ ਪ੍ਰਤਿਮਾ ਹਨੂਮਾਨ ਜੀ ਦੀ। ਉਹਨਾਂ ਦੇ ਦਰਸ਼ਨ ਮੇਲੇ ਕਰਕੇ ਫਿਰ ਜਿੱਦਾਂ ਹੀ ਆਪਾਂ ਫਿਰ ਪੌੜੀਆਂ ਚੜ੍ਹਦੇ ਆ, ਪੌੜੀਆਂ ਚੜ੍ਹ ਕੇ ਤੇ ਇਹਦੇ ਉੱਪਰ ਜਾ ਕੇ ਤੇ ਨਾਲੇ ਹੀ ਤੁਹਾਨੂੰ ਦਰਸ਼ਨ ਹੋਣਗੇ ਬਾਬਾ ਭਰਥਰੀ ਨਾਥ ਜੀ ਦੇ ਜੀ, ਬਾਬਾ ਭਰਥਰੀ ਨਾਥ ਜੀ ਤੇ ਬਾਬਾ ਗਰੀਬ ਨਾਥ ਜੀ ਜੀ ਬਾਬਾ ਭਰਥਰੀ ਨਾਥ ਜੀ ਤੇ ਬਾਬਾ ਗਰੀਬ ਨਾਥ ਜੀ ਦੇ। ਇਹਨਾਂ ਦੇ ਦਰਸ਼ਨ ਕਰਨ ਤੋਂ ਬਾਅਦ ਇਹ ਹੈ ਜੀ ਸ਼ਿਵ ਭੋਲੇ, ਭੋਲੇ ਸ਼ੰਕਰ, ਤੇ ਜਿਹਦੇ ਕਰਕੇ ਮੰਦਿਰ ਬਹੁਤ ਪ੍ਰਸਿੱਧ ਹੋਇਆ ਦੂਰ ਦੂਰ ਤੱਕ। ਦੇਖੋ, ਦਰਸ਼ਨ ਕਰੋ ਭੋਲੇ ਸ਼ੰਕਰ ਦੇ। ਤੇ ਜਦੋਂ ਇਹ ਸਾਰੇ ਪਾਸੇ ਪਾਣੀ ਭਰਿਆ ਹੁੰਦਾ ਥੱਲੇ ਨਾ, ਸਾਰੇ ਆ ਪਾਣੀ ਭਰਿਆ ਹੁੰਦਾ, ਉਸ ਵੇਲੇ ਇਹ ਸ਼ਿਵਜੀ ਮਹਾਰਾਜ ਦੀ ਪ੍ਰਤਿਮਾ ਜਿਹੜੀ ਵਿਸ਼ਾਲ ਪ੍ਰਤਿਮਾ ਆ, ਇਹਦੇ ਮਤਲਬ ਦਰਸ਼ਨ ਕਰਨ ਦਾ ਇੱਕ ਅਲੌਕਿਕ ਨਜ਼ਾਰਾ, ਇੱਕ ਅਲੱਗ ਆਨੰਦ ਹੁੰਦਾ ਜੀ, ਹਨਾ। ਤੇ ਉਹ ਵੀ ਐਤਕੀ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ, ਜਦੋਂ ਪਾਣੀ ਚੜੂਗਾ ਤੇ ਉਦੋਂ ਤੁਹਾਨੂੰ ਦਿਖਾਇਆ ਜਾਊਗਾ, ਬਿਲਕੁਲ ਜ਼ਰੂਰ ਦਿਖਾਇਆ ਜਾਊਗਾ। ਤੇ ਇਹ ਜੀ ਸ਼ਿਵ ਭੋਲੇ ਦਾ ਡਮਰੂ, ਵਾਹ ਜੀ ਵਾਹ, ਕੀ ਬਾਤ ਹੈ। ਬਹੁਤ ਵਿਸ਼ਾਲ ਆਕਾਰ ਦੇ ਵਿੱਚ ਇਹ ਪ੍ਰਤਿਮਾ ਬਣੀ ਹੋਈ ਹੈ ਸ਼ਿਵ ਭੋਲੇ ਦੀ। ਤੇ ਤੇ ਇਸ ਤੋਂ ਬਾਅਦ ਫਿਰ ਆਪਾਂ ਫਿਰ ਵਾਪਸ ਆ ਕੇ ਫਿਰ ਇੱਕ ਪੌੜੀਆਂ ਚੜ੍ਹਦੀਆਂ, ਜਿੱਥੇ ਭਰਤਰੀ ਨਾਥ ਜੀ ਤੇ ਗਰੀਬ ਨਾਥ ਜੀ ਦੀ ਘੋੜੇ ਤੇ ਬੈਠਿਆਂ ਦੀਆਂ ਮੂਰਤੀਆਂ ਸਥਾਪਿਤ ਕੀਤੀਆਂ, ਉਹਦੇ ਨਾਲ ਹੀ ਪੌੜੀਆਂ ਚੜ੍ਹਦੀਆਂ ਤਾਂ ਨੂੰ, ਤੇ ਉੱਥੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਉੱਥੇ ਹੈ ਸ਼ਿਵ ਸ਼ੰਕਰ ਦਾ ਮੰਦਿਰ, ਭੋਲੇ ਸ਼ੰਕਰ ਦਾ ਮੰਦਿਰ। ਤੇ ਇੱਥੇ ਲੋਕੀ ਜਦੋਂ ਵਿਆਹ ਸ਼ਾਦੀਆਂ ਨੂੰ ਆਉਂਦੇ ਆ ਤਾਂ ਚੂੜੇ ਵੀ ਬੰਨ੍ਹ ਕੇ ਜਾਂਦੇ ਆ। ਦੇਖੋ ਸਾਰੇ ਆ ਚੂੜੇ ਬੱਝੇ ਆ ਦਰਖਤ ਨੂੰ ਨਾ। ਤੇ ਇਹਦੇ ਇਤਿਹਾਸ ਬਾਰੇ ਵੀ ਆਪਾਂ ਤੁਹਾਨੂੰ ਗਾਂਹ ਜਾਣੂ ਕਰਾਉਂਦੇ ਆ। ਤੇ ਆਓ ਪਹਿਲਾਂ ਆਪਾਂ ਦਰਸ਼ਨ ਮੇਲੇ ਕਰਦੇ ਆ, ਜਿਹੜਾ ਇੱਥੇ ਸ਼ਿਵ ਸ਼ੰਕਰ ਭੋਲੇ ਸ਼ੰਕਰ ਦਾ ਇੱਥੇ ਮੰਦਿਰ ਸਥਾਪਿਤ ਆ। ਤੇ ਥੱਲੇ ਹੈਗਾ ਜੀ ਭਰਥਰੀ ਨਾਥ ਜੀ ਤੇ ਬਾਬਾ ਗਰੀਬ ਨਾਥ ਜੀ ਦੀ ਮੂਰਤੀ ਸਥਾਪਿਤ ਕੀਤੀ ਹੋਈ ਆ, ਤੇ ਉਹਨਾਂ ਦੇ ਬਿਲਕੁਲ ਉੱਪਰ ਇਹ ਸ਼ਿਵਲਿੰਗ ਸਥਾਪਿਤ ਹੋਇਆ ਹੈ ਜੀ। ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ। ਤੇ ਲਓ ਜੀ, ਸਾਹਮਣੇ ਸ਼ਿਵ ਸ਼ੰਕਰ ਸ਼ਿਵ ਭੋਲੇ ਦੀ ਪ੍ਰਤਿਮਾ। ਤੇ ਆਓ ਜੀ, ਉਸ ਤੋਂ ਬਾਅਦ ਫਿਰ ਪੌੜੀਆਂ ਉਤਰ ਕੇ ਫਿਰ ਥੱਲੇ ਆ ਕੇ ਤਾਂ ਸਾਹਮਣੇ ਆਪਾਂ ਹੁਣ ਮੇਨ ਮੰਦਿਰ ਦਰਸ਼ਨ ਕਰਾਂਗੇ, ਜਿਹੜੇ ਬਾਬਾ ਗਰੀਬ ਨਾਥ ਜੀ ਦਾ ਮੰਦਿਰ ਸਥਾਪਿਤ ਹੋਇਆ ਆ। ਤੇ ਬਹੁਤ ਹੀ ਅਲੌਕਿਕ ਨਜ਼ਾਰਾ ਇੱਥੇ ਦਾ, ਹਰ ਪਾਸੇ ਪਾਣੀ ਪਾਣੀ ਆ। ਤੇ ਇਹ ਕੁਛ ਨਜ਼ਾਰਾ ਆ ਇੱਥੇ ਦਾ ਵਿਊ ਆ। ਤੇ ਇਹ ਲੱਗਾ ਇਹ ਧੰਨ ਧੰਨ ਬਾਬਾ ਗਰੀਬ ਨਾਥ ਜੀ ਦਾ ਧੂਣਾ, ਪ੍ਰਾਚੀਨ ਮੰਦਿਰ ਤੇ ਦਰਸ਼ਨ ਕਰਾਉਂਦੇ ਆ ਪ੍ਰਾਚੀਨ ਮੰਦਿਰ ਦੇ, ਤੇ ਉਹਦੇ ਤੋਂ ਬਾਅਦ ਤੁਹਾਨੂੰ ਇਤਿਹਾਸ ਬਾਰੇ ਜਾਣੂ ਕਰਾਵਾਂਗੇ। ਜੈ ਤੇ ਜੈ ਤੇ ਇਹ ਹੈ ਜੀ ਧੰਨ ਧੰਨ ਬਾਬਾ ਗਰੀਬ ਨਾਥ ਪੂਰੀ ਕਰਦੇ ਆਪ ਕੀ ਆਸ। ਤੇ ਇਹ ਹੈ ਜੀ ਬਾਬਾ ਗਰੀਬ ਨਾਥ ਜੀ ਦੇ ਮੰਦਿਰ ਦੇ ਦਰਸ਼ਨ ਜੀ।
ਤੇ ਇਹ ਹੈ ਜੀ ਬਾਬਾ ਨਸੀਬ ਸਿੰਘ ਜੀ, ਤੇ ਨਾਲ ਹੀ ਸ਼੍ਰੀ ਕ੍ਰਿਸ਼ਨ ਜੀ ਦਾ ਮੰਦਿਰ ਸਥਾਪਿਤ ਹੋਇਆ ਆ। ਤੇ ਉਸ ਤੋਂ ਬਾਅਦ ਫਿਰ ਦਰਸ਼ਨ ਕਰਨ ਤੋਂ ਉਪਰੰਤ ਨਾਲ ਹੀ ਆਪਾਂ ਭਾਈ ਗੁਰਦਾਸ ਜੀ, ਉਹਨਾਂ ਦੇ ਦਰਸ਼ਨ ਮਿਲੇ। ਤੇ ਨਾਲ ਹੀ ਆਪਾਂ ਜਦੋਂ ਪੌੜੀਆਂ ਉਤਰ ਕੇ ਥੱਲੇ ਆਉਂਦੇ ਆ ਤੇ ਇੱਧਰਲੀ ਸਾਈਡ ਹੈਗਾ ਜੀ ਬਾਬਾ ਗਰੀਬ ਨਾਥ ਜੀ ਦਾ ਪ੍ਰਾਚੀਨ ਮੰਦਿਰ, ਜਿੱਥੇ ਉਹਨਾਂ ਨੇ ਪੰਜ ਸੌ ਪੱਚੀ ਸਾਲ ਪਹਿਲਾਂ ਇਸ ਦਰਖਤ ਹੇਠਾਂ ਬਹਿ ਕੇ, ਦਰਖਤ ਉਸ ਵੇਲੇ ਦਾ ਆ, ਪੰਜ ਸੌ ਪੱਚੀ ਸਾਲ ਪਹਿਲਾਂ ਇਸ ਦਰਖਤ ਹੇਠਾਂ ਬਹਿ ਕੇ ਚਾਲੀ ਸਾਲ ਤਪੱਸਿਆ ਕੀਤੀ ਸੀ। ਬਿਲਕੁਲ ਜੀ। ਤੇ ਇਹ ਪੰਜ ਸੌ ਪੱਚੀ ਸਾਲ ਪੁਰਾਣਾ ਦਰਖਤ ਹੈ ਜੀ। ਤੇ ਇਹਨਾਂ ਦੇ ਬਿਲਕੁਲ ਸਾਹਮਣੇ ਆ ਜੀ ਬਾਬਾ ਨਸੀਬ ਸਿੰਘ ਜੀ, ਜਿਨ੍ਹਾਂ ਦੇ ਦੇਖ ਰੇਖ ਦੇ ਵਿੱਚ ਔਰ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਇਸ ਮੰਦਿਰ ਦੀ ਬਿਲਡਿੰਗ ਦੀ ਉਸਾਰੀ ਹੋਈ। ਇਹ ਪ੍ਰਾਚੀਨ ਤਪ ਸਥਾਨ ਸਿੱਧ ਬਾਬਾ ਗਰੀਬਨਾਥ ਜੀ ਔਗੜ का लगभग पाँच सौ पच्चीस वर्ष पुराना है। ये मंदिर निर्माण बाबा नसीब सिंह जी ने वर्ष उन्नीस सौ अठहत्तर उनासी ਚ शुरू किया था किया था तब से लगातार चल रहा है। वर्ष दो हज़ार एक में बाबा नसीब सिंह जी ब्रह्मलीन हो गए और माता शीला देवी जी मुख्य गद्दीनशीन हैं। उन्हीं की देखरेख में सारा कार्य चल रहा है। ਔਰ ਵਿਸ਼ੇਸ਼ ਲਿਖਿਆ ਹੈ, ਮੰਦਿਰ ਵਿੱਚ ਹਰ ਸ਼ਨੀਵਾਰ ਰਾਤ ਨੂੰ ਬਾਬਾ ਗਰੀਬਨਾਥ ਜੀ ਦੀ ਚੌਂਕੀ ਲਗਾਈ ਜਾਂਦੀ ਆ ਤੇ ਮੁੱਖ ਸੇਵਾਦਾਰ ਥੱਲੇ ਕ੍ਰਿਸ਼ਨ ਕੁਮਾਰ ਰਾਣਾ ਜੀ। ਇਹ ਹੈਗਾ ਜੀ ਇੱਥੇ ਦਾ ਇਤਿਹਾਸ। ਤੇ ਇਸ ਤੋਂ ਬਾਅਦ ਬ੍ਰਹਮਲੀਨ ਬਾਬਾ ਨਸੀਬ ਸਿੰਘ ਜੀ ਦੀ ਕੁਟੀਆ, ਤੇ ਇੱਥੇ ਮਾਤਾ ਸ਼ੀਲਾ ਦੇਵੀ ਜੀ ਮੁੱਖ ਸੇਵਾਦਾਰ ਗੱਦੀ ਨਸ਼ੀਨ ਆ, ਤੇ ਉਹਨਾਂ ਦੇ ਦਰਸ਼ਨ ਵੀ ਕਰਾਉਂਦੇ ਆ। ਇੱਧਰ ਬੱਬੂ ਭਾਜੀ, ਜੈ ਬਾਬਾ ਜੀ ਦੀ। ਭਾਜੀ, ਕੀ ਹਾਲ ਚਾਲ ਆ? ਤੇ ਇਹਨਾਂ ਦੀ ਵੀ ਬਹੁਤ ਸੇਵਾ ਭਾਵਨਾ ਆ ਜੀ। ਤੇ ਜੈ ਬਾਬਾ ਜੀ ਦੀ। ਬਾਬਾ ਜੀ, ਕੀ ਹਾਲ ਚਾਲ ਆ? ਠੀਕ ਹੋ?
ਠੀਕ ਹੈ।
ਜੈ ਬਾਬਾ ਜੀ। ਵੀਰੇ ਕੁਲਦੀਪ ਭਾਜੀ, ਆਓ। ਤੇ ਇਹ ਲੰਗਰ ਹਾਲ, ਤੇ ਆਈਆਂ ਸੰਗਤਾਂ ਨੂੰ ਲੰਗਰ ਵੀ ਛਕਾਇਆ ਜਾਂਦਾ ਆ ਤੇ ਰਾਤ ਦੇ ਠਹਿਰਨ ਦਾ ਪ੍ਰਬੰਧ ਵੀ ਆ। ਤੇ ਲੰਗਰ ਦਾ ਜਿਹੜਾ ਸਮਾਂ ਹੈ ਨਾ ਭਾਜੀ, ਉਹ ਲਿਖ ਕੇ ਇਹਨਾਂ ਨੇ ਲਾਇਆ ਆ ਗਿਆਰਾਂ ਤੋਂ ਤਿੰਨ ਵਜੇ ਤੱਕ, ਇਦਾਂ ਹੀ ਆ ਜੀ। ਤੇ ਚਾਹ ਦਾ ਟਾਈਮ ਹੈਗਾ ਚਾਰ ਵਜੇ, ਪਰ ਮੈਂ ਚਾਰ ਤੋਂ ਸੱਤ ਵਜੇ ਤੱਕ। ਪਰ ਸੰਗਤ ਜਦੋਂ ਵੀ ਆਉਂਦੀ ਆ, ਇਹ ਫੁੱਲ ਸੇਵਾ ਕਰਦੇ ਆ। ਜਦੋਂ ਅਸੀਂ ਆਏ ਸੀ, ਬਕਾਇਦਾ ਚਾਹ ਨਾਲ ਚਾਹ, ਬਾਕੀ ਰਾਸ਼ਨ ਫੁਲਕੇ ਬਾਰੇ ਵੀ ਪੁੱਛਿਆ, ਪਰ ਸਾਨੂੰ ਭੁੱਖ ਨਹੀਂ ਸੀਗੀ। ਤੇ ਤੇ ਇਹ ਰਸੋਈ ਘਰ ਹੈ ਨਾ, ਤੇ ਬਹੁਤ ਵਧੀਆ ਵੀਰਾ ਜੀ, ਔਰ ਬਹੁਤ ਸ਼ਾਂਤੀ ਆ ਇੱਥੇ, ਬਹੁਤ ਸ਼ਾਂਤੀ ਭਾਜੀ, ਇੱਕ ਇੱਕ ਅਲੱਗ ਸਕੂਨ ਆ ਭਾਜੀ। ਇੱਦਾਂ ਹਰ ਪਾਸੇ ਸ਼ਾਂਤੀ ਆ, ਜਿਹੜੇ ਪੰਛੀ ਆ ਉਹਨਾਂ ਦੀ ਥੋੜੀ ਬਹੁਤੀ ਆਵਾਜ਼ ਆ ਰਹੀ ਹੈ ਨਾ, ਤੇ ਆਨੰਦ ਆ ਜੀ, ਪੂਰਾ ਆਨੰਦ ਆ।
ਹਾਂਜੀ।
ਤੁਸੀਂ ਤਾਂ ਸਵਰਗ 'ਚ ਬੈਠੇ ਆ।
ਤੁਸੀਂ ਇੱਥੇ ਹੀ ਹੁੰਦੇ ਆ? ਚਲੋ ਬਾਬਾ ਜੀ, ਬਾਬਾ ਨਸੀਬ ਸਿੰਘ ਜੀ, ਜਿਨ੍ਹਾਂ ਨੇ ਨਸੀਬ ਸਿੰਘ ਰਾਣਾ ਜੀ, ਜਿਨ੍ਹਾਂ ਨੇ ਇਸ ਮੰਦਿਰ ਦੀ ਉਸਾਰੀ ਕਰਵਾਈ ਸੀ ਪਿੰਡ ਵਾਲਿਆਂ ਦੇ ਨਾਲ ਰਲ ਕੇ।
ਨਸੀਬ ਸਿੰਘ ਰਾਣਾ।
ਔਰ ਬਕਾਇਦਾ ਪਹਿਲਾਂ ਇਹ ਇੱਥੇ ਜਿਹੜਾ ਤੁਹਾਨੂੰ ਵੀਡੀਓ 'ਚ ਪਿੱਛੇ ਦੱਸਿਆ ਸੀ, ਉਹ ਖੁਦ ਇੱਕ ਜੋਬ ਕਰਦੇ ਹੁੰਦੇ ਸੀਗੇ ਤੇ ਜੋਬ ਕਰਦੇ ਕਰਦੇ ਉਹਨਾਂ ਨੂੰ ਮਹਾਰਾਜ ਦੀ ਲਗਨ ਲੱਗ ਗਈ ਕਿ ਸਮਾਧੀ ਲੀਨ ਹੋਏ ਆ ਦੋ ਹਜ਼ਾਰ ਇੱਕ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਦੇ ਮਿਸਿਸ ਬੀਬੀ ਜੀ ਸ਼ੀਲਾ ਦੇਵੀ ਜੀ ਗੱਦੀ ਨਸ਼ੀਨ, ਤੇ ਆਇਓ ਤੁਹਾਡੇ ਦਰਸ਼ਨ ਕਰਾਉਂਦੇ ਆ। ਹਾਂਜੀ, ਸਿਰ ਤੇ ਹੱਥ ਰੱਖ ਲਓ, ਚਲੋ ਇੰਨਾ ਹੀ ਬਹੁਤ ਹੈ ਤੁਹਾਡਾ ਆਸਰਾ, ਸਿਰ ਤੇ ਹੱਥ।
ਕਿਆ?
ਕੁਛ ਵੀ ਸੰਗਤਾਂ ਲਈ ਕੁਛ ਵੀ ਕਹਿ ਦਿਓ, ਸੰਗਤਾਂ ਨੂੰ ਪਿਆਰ ਹੀ ਦੇ ਦਿਓ, ਦੇਖ ਰਹੀਆਂ ਸੰਗਤਾਂ ਨੂੰ ਪਿਆਰ ਦੇ ਦਿਓ,
ਮੈਂ ਕੀ ਕਹਿਣਾ? ਪਿਆਰ ਕਹਿਣਾ।
ਪਿਆਰ ਦੇ ਦਿਓ।
ਤਾਂ ਹੋਰ ਫਿਰ ਕਿੱਥੇ ਜਾ ਸਕਦਾ? ਸੇਵਾਦਾਰ ਤਾਂ ਉਹਦੇ ਬਾਹਰ
ਚਲੋ ਬਹੁਤ ਵਧੀਆ ਲੱਗਾ ਜੀ ਮਿਲ ਕੇ। ਤੇ ਇਹ ਇੱਥੇ ਸੰਗਤਾਂ ਕਿਹੜੀ ਜਗ੍ਹਾ ਤੋਂ ਜੀ?
ਉੱਧਰ ਜਾ ਕੇ
ਅਸੀਂ ਅੰਦਰੌਲੀ ਪਿੰਡ ਤੇ ਹੀ ਨੇ, ਇੱਥੇ ਤੇ ਹੀ ਆ ਨਾ।
ਕਿਆ ਨਾ ਉਹਦੇ ਸੇਵਾਦਾਰ ਤਾਂ ਉੱਧਰ ਰਹਿ ਗਏ।
ਅੱਛਾ, ਤੁਸੀਂ ਜੀ ਆਉਂਦੇ ਰਹਿੰਦੇ ਤੁਸੀਂ ਅਕਸਰ ਇੱਥੇ?
ਅਸੀਂ ਆਂਦੇ ਜਾਂਦੇ ਰਹਿੰਦੇ।
ਮੈਂ ਪਹਿਲੀ ਵਾਰੀ ਆਇਆ ਜੀ, ਮੈਨੂੰ ਬੜਾ ਸਕੂਨ ਮਿਲਿਆ ਇੱਥੇ, ਬਹੁਤ ਆਨੰਦ ਆਇਆ ਆਂਟੀ ਦਿਲੋਂ।
ਨਹੀਂ, ਉਹ ਸੇਵਾਦਾਰ ਜਿਹੜੇ ਖੜੇ ਆਲਾ।
ਉਹਨਾਂ ਨਾਲ ਗੱਲ ਹੋ ਗਈ ਮੇਰੀ ਸਾਰਿਆਂ ਨਾਲ, ਮੈਂ ਸਾਰੇ ਕ੍ਰਿਸ਼ਨ ਭਾਈ ਨਾਲ ਵੀ ਹੋ ਗਈ ਗੱਲ। ਹਾਂਜੀ, ਤੇ ਆਂਟੀ ਬਹੁਤ ਵਧੀਆ ਲੱਗਾ, ਫਿਰ ਆਪਾਂ ਫੇਰ ਗੇੜਾ ਮਾਰਾਂਗੇ ਜਲਦੀ ਜਲਦੀ।
ਨਹੀਂ, ਫੋਟੋ ਲੈ ਲੇਗਾ ਵਾਰੀ
ਫੋਟੋ ਹਾਂਜੀ ਲੈ ਲਿਆ ਉਹਨਾਂ ਦਾ, ਕੁਲਦੀਪ ਰਹਿ ਗਿਆ, ਕੁਲਦੀਪ
ਹੈ।
ਇਹਨਾਂ ਦੀ ਫੋਟੋ ਬਣਾਓ।
ਰਹਿ ਗਿਆ।
ਐ ਕਿ ਜਿਹੜਾ ਐਨਕਾਂ ਵਾਲਾ
ਤੇ ਚਲੋ ਬਹੁਤ ਵਧੀਆ ਲੱਗਾ ਜੀ।
ਹੁਸ਼ਿਆਰ ਹੀ ਕਹਿੰਦੇ
ਐਨਕਾਂ।
ਤੇ ਭਾਈ ਇੱਦਾਂ ਹੀ ਹੱਸਦੇ ਖੇਡਦੇ ਰਹੋ, ਪਿਆਰ ਦਿੰਦੇ ਰਹੋ ਸਾਰਿਆਂ ਨੂੰ ਜੀ, ਆਸ਼ੀਰਵਾਦ ਦਿੰਦੇ ਰਹੋ।
ਐਨ ਕਰ।
ਆ ਪੁੱਤਰ ਕਿੱਦਾਂ, ਤੈਨੂੰ ਮਿਲਿਆ ਹੀ ਨਹੀਂ ਆਪਾਂ। ਠੀਕ ਆ, ਕਿਹੜੀ ਕਲਾਸ ਚ ਆ? Very good. ਤੇ ਚਲੋ ਜਿੱਦਾਂ ਸੰਗਤਾਂ ਤੋਂ ਪਤਾ ਲੱਗਾ ਇੱਥੇ ਵੀ ਜਿਹੜੇ ਬਾਬਾ ਨਸੀਬ ਸਿੰਘ ਜੀ ਸੀਗੇ, ਉਹਨਾਂ ਨੂੰ ਬਾਬਾ ਗਰੀਬ ਨਾਥ ਜੀ ਦੀ ਲਗਨ ਲੱਗ ਗਈ। ਜਿੱਦਾਂ ਆਉਂਦੇ ਆਇਆ ਆਇਆ ਕਰਦੇ ਸੀ ਇੱਥੇ ਦਰਸ਼ਨ ਮੇਲੇ ਲਈ, ਤੇ ਉਸ ਤੋਂ ਬਾਅਦ ਐਸੀ ਲਗਨ ਲੱਗੀ ਵੀ ਪਹਿਲਾਂ ਇੱਥੇ ਹੁੰਦਾ ਸੀ ਕਹਿੰਦੇ ਜੰਗਲ ਬੀਆਬਾਨ ਸੀਗਾ ਨਾ, ਜਦੋਂ ਉਹ ਇੱਥੇ ਆਇਆ ਕਰਦੇ ਸੀਗੇ। ਉਸ ਤੋਂ ਬਾਅਦ ਫਿਰ ਇੱਥੇ ਮੰਦਿਰ ਦੀ ਸਥਾਪਨਾ ਹੋਈ, ਕਹਿੰਦੇ ਪਿੰਡ ਵਾਲਿਆਂ ਦੇ ਨਾਲ ਰਲ ਕੇ ਸਹਿਯੋਗ ਦੇ ਨਾਲ ਪਹਿਲਾਂ ਇੱਕ ਕੁਟੀਆ ਬਣਾਈ ਗਈ। ਉਸ ਤੋਂ ਬਾਅਦ ਫਿਰ ਬਹੁਤ ਹੀ ਪਿਆਰਾ ਮੰਦਿਰ ਸਥਾਪਿਤ ਕੀਤਾ ਗਿਆ। ਇੱਥੇ ਸੰਗਤਾਂ ਆਉਂਦੀਆਂ, ਦਰਸ਼ਨ ਮੇਲੇ ਕਰਦੀਆਂ। ਤੇ ਇੱਥੇ ਸੋਲਾਂ ਤੇ ਸਤਾਰਾਂ ਜੁਲਾਈ ਨੂੰ ਮੇਲਾ ਹੁੰਦਾ ਜੀ ਵਿਸ਼ਾਲ, ਜਿਹਦੇ ਵਿੱਚ ਦੰਗਲ ਵੀ ਹੁੰਦਾ, ਦੰਗਲ ਛਿੰਝ ਹੁੰਦੀ ਆ। ਤੇ ਆ ਕੇ ਦਰਸ਼ਨ ਮੇਲੇ ਕਰੋ ਤੇ ਨਾਲ ਹੀ ਮਤਲਬ ਪਹਿਲਵਾਨਾਂ ਦੇ ਵੀ ਜ਼ੋਰ ਦੇਖੋ ਨਾ। ਤੇ ਐਸੇ ਜਗ੍ਹਾ ਤੇ ਇੱਥੇ ਤੁਸੀਂ ਦੇਖ ਰਹੇ ਸਾਹਮਣੇ ਇੱਧਰਲੇ ਪਾਸੇ ਪਾਣੀ ਹੋਰ ਉੱਤਰ ਜਾਂਦਾ, ਇਸੇ ਜਗ੍ਹਾ ਤੇ ਛਿੰਝ ਹੁੰਦੀ ਆ। ਤੇ ਬਾਕੀ ਆ ਪੂਰਾ ਟਾਈਮ ਟੇਬਲ ਲਿਖਿਆ ਹੋਇਆ ਇੱਥੇ, ਤੇ ਮੈਂ ਇੱਦਾਂ ਵੀਡੀਓ 'ਚ ਲੈ ਲੈਣਾ ਆ। ਮਤਲਬ ਦਿਨਾਂਕ ਸੋਲਾਂ ਜੁਲਾਈ ਤੇ ਇਸ ਸਾਲ ਦਾ ਲਿਖਿਆ ਆ ਦੋ ਹਜ਼ਾਰ ਚੌਵੀ, ਮੰਗਲਵਾਰ ਆਉਂਦਾ ਆ। ਆਰੰਭ ਸ਼੍ਰੀ ਰਮਾਇਣ ਪਾਠ ਦਸ ਵਜੇ ਸਵੇਰੇ, ਜਾਗਰਣ ਰਾਤ ਅੱਠ ਵਜੇ ਹੁੰਦਾ ਆ। ਸਤਾਰਾਂ ਜੁਲਾਈ ਨੂੰ ਬੁੱਧਵਾਰ ਭੋਗ ਸ਼੍ਰੀ ਰਮਾਇਣ ਪਾਠ ਗਿਆਰਾਂ ਵਜੇ ਸੁਬਾਹ, ਭੰਡਾਰਾ ਇੱਕ ਵਜੇ ਬਾਬਾ ਜੀ ਕੀ ਇੱਛਾ ਤੱਕ, ਤੇ ਦੰਗਲ ਸ਼ੁਰੂ ਹੁੰਦਾ ਦੋ ਵਜੇ। ਸੋਲਾਂ ਸਤਾਰਾਂ ਜੁਲਾਈ, ਸਤਾਰਾਂ ਜੁਲਾਈ ਨੂੰ ਹੁੰਦਾ ਦੰਗਲ। ਤੇ ਆ ਜਾਓ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਲੰਗਰ ਹਾਲ ਤੋਂ ਬਾਅਦ ਅੰਦਰਲੀ ਸਾਈਡ ਜਾਂਦੇ ਆ ਤੇ ਉਧਰੋਂ ਕੁਝ ਇਹੋ ਜਿਹਾ ਨਜ਼ਾਰਾ ਨਿਕਲ ਕੇ ਆਉਂਦਾ ਜਿਹੜਾ ਬਹੁਤ ਹੀ ਆਨੰਦ, ਇੱਕ ਵਾਰੀ ਤੁਹਾਡੀ ਥਕਾਵਟ ਸਾਰੀ ਉਤਰ ਜਾਂਦੀ ਆ। ਆਹ ਦੇਖੋ ਜਰਾ, ਆਏ ਹਾਏ, ਜਿੱਦਾਂ ਨਾ ਤੁਸੀਂ ਸਮੁੰਦਰ ਦੇ ਕੰਢੇ ਤੇ ਖੜੇ ਹੁੰਦੇ। ਜਦੋਂ ਮੈਂ ਗੁਜਰਾਤ ਵਾਲੀ ਸਾਈਡ ਜਾਂਦਾ ਆ ਕਿਤੇ, ਤੇ ਉਸ ਵੇਲੇ ਉਧਰਲੀ ਸਾਈਡ ਵੀ ਇਹੋ ਜਿਹੀ ਦਿਖਾਈ ਦਿੰਦੀ ਹੈ ਨਾ। ਮਤਲਬ ਜਦੋਂ ਆਪਾਂ ਸੀ ਸਾਈਡ ਖੜੇ ਹੋਣਾ, ਪਿੱਛੇ ਜੇ ਮੈਂ ਦੀਊ ਦਮਨ ਜਾ ਕੇ ਆਇਆ, ਦੀਊ ਜਾ ਕੇ ਆਇਆ ਸੀਗਾ, ਜਦੋਂ ਆਪਾਂ ਸੋਮਨਾਥ ਜੀ ਗਏ ਸੀਗੇ, ਇਹ ਜੂਨਾਗੜ੍ਹ ਜਾ ਕੇ ਆਏ ਆ ਉਸ ਟਾਈਮ, ਤੇ ਉੱਥੇ ਵੀ ਕੋਈ ਸੀ ਸਾਈਡ ਤੇ ਇਹੋ ਜਿਹਾ ਸੀਗਾ ਨਜ਼ਾਰਾ, ਤੇ ਉਹੋ ਜਿਹਾ ਨਜ਼ਾਰਾ ਤੁਹਾਨੂੰ ਇੱਥੇ ਦੇਖਣ ਨੂੰ ਮਿਲਦਾ। ਚਲੋ ਤੇ ਕਰੋ ਦਰਸ਼ਨ ਮੇਲੇ। ਤੇ ਜਗ੍ਹਾ ਦੇ ਉੱਤੇ ਕਾਫੀ ਸ਼ੂਟਿੰਗਾਂ ਵੀ ਹੁੰਦੀਆਂ ਆ, ਹਨਾ, ਜਿੱਦਾਂ ਪ੍ਰੀ ਵੈਡਿੰਗਸ, ਹਨਾ, ਪ੍ਰੀ ਵੈਡਿੰਗ ਹੁੰਦੀਆਂ ਆ। ਤੇ ਅਕਸਰ ਮਤਲਬ ਤੁਸੀਂ ਇੱਥੇ ਦੇ ਇਹਨੂੰ ਰਾਏਪੁਰ ਮੈਦਾਨ ਦਾ ਨਾਮ ਵੀ ਦਿੱਤਾ ਜਾਂਦਾ। ਕਾਫੀ ਮੇਰੇ ਭੈਣਾਂ ਭਰਾਵਾਂ ਨੇ ਵੀਡੀਓ ਪਾਈਆਂ ਹੋਈਆਂ ਆ, ਮੇਰਾ ਮਨ ਸੀ ਮੈਂ ਵੀ ਪਾਵਾਂ, ਤੇ ਅੱਜ ਸਾਡੀ ਤਮੰਨਾ ਵੀ ਪੂਰੀ ਹੋਈ ਆ। ਤੇ ਕਰੋ ਦਰਸ਼ਨ ਮੇਲੇ। ਵੀਡੀਓ ਕਿੱਦਾਂ ਦੀ ਲੱਗੀ ਆ ਤੇ ਕਮੈਂਟਾਂ 'ਚ ਜ਼ਰੂਰ ਦੱਸ ਦਿਆ ਕਰੋ, ਉਹਦੇ ਨਾਲ ਇਦਾਂ ਹੁੰਦਾ ਨਾ ਬੂਸਟ ਹੋ ਜਾਂਦਾ ਬੰਦਾ, ਹਨਾ। ਤੇ ਇੱਕ ਚੀਜ਼ ਇਹਨਾਂ ਨੇ ਥਾਂ ਥਾਂ ਹੋਰ ਲਿਖ ਕੇ ਲਾਈ ਆ, ਚੇਤਾਵਨੀ ਲਿਖੀ ਹੋਆ ਇਹਨਾਂ ਨੇ ਨਾ, ਜਿੱਦਾਂ ਇਹ ਲਿਖਿਆ ਹੈ ਵੀ ਮਤਲਬ ਜਿੰਨੇ ਆਉਣ ਵਾਲੇ ਆ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਗੋਬਿੰਦ ਸਾਗਰ ਝੀਲ ਵਿੱਚ ਨਾ ਜਾਓ, ਕਿਉਂਕਿ ਪਾਣੀ ਬਹੁਤ ਡੂੰਘਾ ਆ ਤੇ ਜਾਨਲੇਵਾ ਆ, ਜਾਨਲੇਵਾ ਹੋ ਸਕਦਾ ਆ। ਤੇ ਇਹਨਾਂ ਉਦੇਸ਼ਾਂ ਦੀ ਕਹਿੰਦੇ ਉਲੰਘਣਾ ਕਰਨ ਵਾਲਿਆਂ ਤੇ ਕਾਰਵਾਈ ਵੀ ਹੋਊਗੀ, ਹੈ ਨਾ। ਤੇ ਇਹ ਗੱਲ ਬਿਲਕੁਲ ਆ ਜੀ, ਇਹ ਮੰਨ ਮੰਨਣੀ ਚਾਹੀਦੀ ਸਾਨੂੰ ਸਾਰਿਆਂ ਨੂੰ। ਜੇ ਵੀ ਆਪਾਂ ਕਿਤੇ ਵੀ ਗੁਰੂ ਧਾਮਾਂ ਤੇ ਆਉਂਦੇ ਆ, ਮੰਦਿਰ ਮਸਜਿਦ ਦੇ ਵਿੱਚ ਕਿਤੇ ਵੀ ਜਾਂਦੇ ਆ ਆਪਾਂ ਨਾ, ਗੁਰਦੁਆਰਾ ਸਾਹਿਬ ਜਾਂਦੇ ਆ, ਤੇ ਜੋ ਕੁਛ ਲਿਖ ਕੇ ਲਾਇਆ ਉਹ ਜ਼ਰੂਰ ਉਹਨਾਂ ਨੂੰ ਆਪਾਂ ਨੂੰ ਮੰਨਣਾ ਚਾਹੀਦਾ ਹੈ ਨਾ ਜੀ। ਤੇ ਉਹ ਕਿਸੇ ਕਾਰਨ ਕਰਕੇ ਹੀ, ਕੋਈ ਸਪੈਸ਼ਲ ਕੋਈ ਖਾਸ ਕਾਰਨ ਵਜ੍ਹਾ ਕਰਕੇ ਹੀ ਉਹ ਲਿਖਿਆ ਹੁੰਦਾ ਨਾ ਉਹਨਾਂ ਨੇ, ਇਸ ਕਰਕੇ ਜ਼ਰੂਰ ਮੰਨੋ ਜੀ। ਇਹ ਜਿੱਥੇ ਤੁਸੀਂ ਦੇਖ ਰਹੇ ਆ ਸਾਰਾ ਇੱਥੇ ਪਾਣੀ ਹੁੰਦਾ ਹਨਾ, ਸਾਰਾ ਪਾਣੀ ਨਾਲ ਭਰਿਆ ਹੁੰਦਾ ਨਾ। ਤੇ ਅੱਜ ਦੇਖ ਲਓ ਗੱਡੀਆਂ ਉਹ ਤੱਕ ਗਈਆਂ ਆ, ਤੇ ਆਪਾਂ ਉੱਥੇ ਜਾ ਕੇ ਵੀ ਦਰਸ਼ਨ ਕਰਦੇ ਆ, ਤੁਹਾਨੂੰ ਵੀ ਕਰਾਉਂਦੇ ਆ। ਤੇ ਇੱਕ ਚੀਜ਼ ਹੋਰ ਰਹਿ ਗਈ ਆ, ਇੱਕ ਮੰਦਿਰ ਹੋਰ ਰਹਿ ਗਿਆ, ਉਹ ਇਹ ਰਹਿ ਗਿਆ ਬਈ ਇੱਥੇ ਵੈਸ਼ਨੋ ਦੇਵੀ ਮਾਤਾ ਦਾ ਮੰਦਿਰ ਬਣਿਆ ਹੋਇਆ ਹੈ, ਮੈਂ ਉਹ ਵੀ ਦਰਸ਼ਨ ਕਰਾਉਂਗਾ ਤੁਹਾਨੂੰ। ਭੈਰੋਨਾਥ ਦੀ ਜਿੱਥੇ ਮੂਰਤੀ ਸਥਾਪਿਤ ਕੀਤੀ ਆ ਉਹਦੇ ਬਿਲਕੁਲ ਨਾਲ ਆ ਸ਼੍ਰੀ ਵੈਸ਼ਨੋ ਵੈਸ਼ਨੋ ਦਰਬਾਰ। ਤੇ ਆਪਾਂ ਅੰਦਰ ਚੱਲਾਂਗੇ ਤੇ ਅੰਦਰ ਨੀਚੇ ਬੇਸਮੈਂਟ 'ਚ ਨੀਚੇ ਜਾਣਾ ਪਊਗਾ ਨਾ, ਤੇ ਨੀਚੇ ਜਾ ਕੇ ਕਿਰਪਾ ਸਿਰ ਝੁਕਾ ਕੇ ਲੰਘੇ। ਹਾਂ, ਇੱਥੋਂ ਵੀ ਸਿਰ ਝੁਕਾ ਕੇ ਲੰਘੋ, ਨੀਵਾਂ ਹੋਣਾ ਪੈਣਾ ਹੈ। ਤੇ ਆਹ ਜਿਹੜੀ ਜਗ੍ਹਾ ਹੈ ਨਾ ਜੀ, ਇਸ ਜਗ੍ਹਾ ਤੇ ਵੀ ਪਾਣੀ ਭਰ ਜਾਂਦਾ ਆ, ਆਵਾਜ਼ ਗੂੰਜੂਗੀ ਕਿਉਂਕਿ ਇਹ ਬੇਸਮੈਂਟ 'ਚ ਆ ਗਏ ਆਪਾਂ, ਇਸ ਜਗ੍ਹਾ ਤੇ ਵੀ ਪਾਣੀ ਭਰ ਜਾਂਦਾ ਆ ਜੀ, ਬਿਲਕੁਲ ਹਾਂਜੀ। ਤੇ ਦੇਖੋ ਜੈ ਜੈ ਮਾਤਾ ਦੀ, ਮਾਤਾ ਰਾਣੀ ਦਾ ਦਰਬਾਰ ਵੈਸ਼ਨੋ ਮਾਤਾ ਦਾ। ਇੱਥੇ ਸ਼੍ਰੀ ਗਣੇਸ਼ ਜੀ ਦੀ ਪ੍ਰਤਿਮਾ ਹੈ, ਸ਼ੇਰਾਂ ਵਾਲੀ ਮਾਤਾ ਤੇ ਹਨੂੰਮਾਨ ਜੀ ਦੇ।
ਤੇ ਜਿੱਦਾਂ ਇਹ ਜਿਹੜਾ ਬੇਸਮੈਂਟ ਦੇ ਵਿੱਚ ਮੰਦਿਰ ਬਣਿਆ ਹੋਇਆ ਵੈਸ਼ਨੋ ਮਾਤਾ ਜੀ ਦਾ, ਇਸ ਜਗ੍ਹਾ ਦੇ ਵਿੱਚ ਵੀ ਪਾਣੀ ਭਰ ਜਾਂਦਾ ਜਦੋਂ ਪਾਣੀ ਚੜ੍ਹਦਾ ਆ ਨਾ ਜੀ। ਤੇ ਦੇਖ ਲਓ ਐਸੀ ਕਿਰਪਾ ਮਹਾਰਾਜ ਦੀ, ਮੁੜ ਕੇ ਫਿਰ ਪਾਣੀ ਉਤਰਦਾ ਆ ਤਾਂ ਫਿਰ ਉੱਦਾਂ ਸਾਫ਼, ਕੰਧਾਂ ਨੂੰ ਕੁਛ ਨਹੀਂ ਹੁੰਦਾ। ਇਹ ਵੀ ਇੱਕ ਉਹਦੀ ਅਲੌਕਿਕ ਸ਼ਕਤੀ ਹੈ ਨਾ ਜੀ। ਹਾਂਜੀ, ਤੇ ਹੁਣ ਆ ਗਏ ਜੀ ਆਪਾਂ ਮੰਦਿਰ ਤੋਂ ਬਾਹਰਲੀ ਸਾਈਡ ਤੇ। ਤੇ ਆ ਜਿਹੜੀ ਤੁਸੀਂ ਸਾਰੀ ਸਾਈਡ ਦੇਖ ਰਹੇ ਆ ਨਾ, ਜਿਹੜੀ ਉਹ ਕੰਧ ਦੀ ਆ ਬਾਉਂਡਰੀ ਦੇਖ ਰਹੇ, ਇੱਥੇ ਤੱਕ ਪਾਣੀ ਤਕਰੀਬਨ ਇਸ ਤੋਂ ਵੱਧ ਉੱਥੇ ਤੱਕ ਚਲੇ ਜਾਂਦਾ ਆ, ਉਸੇ ਲਾਈਨ ਦੀ ਬਾਉਂਡਰੀ ਤੱਕ ਪਾਣੀ ਚਲੇ ਜਾਂਦਾ ਜਦੋਂ ਪਾਣੀ ਚੜ੍ਹਦਾ ਆ ਨਾ। ਤੇ ਆ ਸਾਰਾ ਹੀ ਇੱਥੇ ਪਾਣੀ ਨਾਲ ਭਰਿਆ ਆਇਆ ਹੁੰਦਾ ਨਾ। ਤੇ ਆਜੋ ਆਪਾਂ ਕਰਾਉਂਦੇ ਆ ਹੁਣ ਇੱਧਰਲੇ ਪਾਸੇ ਦਰਸ਼ਨ ਮੇਲੇ, ਜਿੱਧਰਲੇ ਪਾਸੇ ਬੋਟਾਂ ਜਾਂਦੀਆਂ ਦੂਸਰੀ ਸਾਈਡ ਪਾਰ ਨੂੰ। ਤਾਂ ਕਈ ਸੰਗਤਾਂ ਉੱਧਰਲੀ ਸਾਈਡ ਤੋਂ ਵੀ ਆਉਂਦੀਆਂ ਦਰਸ਼ਨ ਮੇਲੇ ਕਰਨ, ਜਿਹੜਾ ਪਾਰ ਇੱਥੇ ਹਮੀਰਪੁਰ ਵੀ ਲਾਗੇ ਪਾਰ ਆ ਜਾਂਦਾ ਆ। ਇੱਕ ਸਾਈਡ ਤੇ ਹਮੀਰਪੁਰ ਆਉਂਦਾ ਕਹਿੰਦੇ, ਇੱਕ ਸਾਈਡ ਤੇ ਬੜਸਰ ਵਾਲੀ ਸਾਈਡ ਆ ਜਾਂਦੀ, ਜਿਹੜੇ ਬੜਸਰ ਨੂੰ ਲੱਗਦਾ ਜਾ ਕੇ ਲਠਿਆਣੀ ਦੇ ਲਾਗੇ ਨਾ। ਤੇ ਅਲੱਗ-ਅਲੱਗ ਡੈਸਟੀਨੇਸ਼ਨਾਂ ਲਈ ਇੱਥੋਂ ਬੋਟਾਂ ਜਾਂਦੀਆਂ ਹੈ ਨਾ। ਤੇ ਕਰਾਉਂਦੇ ਆ, ਇਹ ਹੈ ਜੀ ਬੋਟਾਂ, ਇਹਨਾਂ 'ਚ ਲਾਇਓ ਇਹਨਾਂ ਨੇ ਅੱਠ ਦੇ ਇੰਜਣ ਜਿਹੜੇ ਪੁਰਾਣੇ ਹੁੰਦੇ ਸੀ, ਜਿੱਦਾਂ ਆਪਣੇ ਪੱਖਿਆਂ ਨੂੰ ਲਾਏ ਹੁੰਦੇ ਸੀ ਮੋਟਰਾਂ ਜੋ ਟਿਊਬਵੈੱਲ ਹੁੰਦੇ ਸੀ ਨਾ ਪੱਖੇ। ਇਹ ਅੱਠ ਦੇ ਇੰਜਣ ਹੀ ਆ। ਹਾਂ, ਅੱਛਾ, ਅੱਠ ਦਾ ਨਹੀਂ ਹੈਗਾ, ਸੋਲਾਂ ਦਾ ਆ। ਤੇ ਮੈਂ ਤਾਂ ਅੱਠ ਦਾ ਹੀ ਸਮਝਦਾ ਇਹ ਸਾਈਜ਼ ਦੇਖ ਕੇ ਦੂਰੋਂ। ਅੱਛਾ, ਡਬਲ ਪਿਸਟਨ ਆ, ਡਬਲ ਡਬਲ ਪਿਸਟਨ ਆ। ਤੇ ਬਹੁਤ ਵਧੀਆ ਜੀ, ਸੋਲਾਂ ਦਾ ਇੰਜਣ ਤੇ ਉਹ ਖਿੱਚਦਾ ਫਿਰ ਬੋਟ ਨੂੰ। ਤੇ ਚਾਲੀ ਤੋਂ ਪੰਤਾਲੀ ਬੰਦੇ, ਤੇ ਫਿਰ ਇੰਜਣ ਵੀ ਤਾਂ ਹੈਵੀ ਚਾਹੀਦਾ ਨਾ ਫਿਰ। ਤੇ ਐਮ ਜੀ ਸਕਾਈ ਐਡਵੈਂਚਰਸ, ਤੇ ਬਹੁਤ ਹੀ ਪਿਆਰਾ ਵਿਊ, ਬਹੁਤ ਸ਼ਾਨਦਾਰ। ਤੇ ਹਾਂ ਅੰਸ਼, ਕਿੱਦਾਂ ਆਨੰਦ ਆਇਆ? ਕਿੱਦਾਂ ਦਾ ਫੀਲ ਹੋ ਰਿਹਾ ਹੈ? ਫੀਲ ਕਿੱਦਾਂ ਦਾ ਹੋ ਰਿਹਾ ਹੈ, ਹਨਾ? ਆਇਆ ਸੀ ਪਹਿਲਾਂ ਕਦੀ ਇੱਥੇ? ਨਹੀਂ ਆਇਆ ਸੀ ਨਾ। ਔਰ ਇਹ ਹੈ ਜੀ, ਆਜੋ ਪਹਿਲਾਂ ਤਾਂ ਤੁਹਾਨੂੰ ਇੱਥੇ ਦਰਸ਼ਨ ਮੇਲੇ ਕਰਾਉਂਦੇ ਆ। ਤੇ ਲਓ ਜੀ, ਤੇ ਇਹ ਆ ਗਿਆ ਪਲੇਟਫਾਰਮ, ਇਹਨੂੰ ਕਹਿੰਦੇ ਆ ਜੈਟੀ। ਜੈਟੀ ਦਾ ਮਤਲਬ ਇਹਦੇ ਥੱਲੇ ਇਹਨਾਂ ਨੇ ਇਦਾਂ ਅੱਗੇ ਇਸ ਤੋਂ ਬੋਟ ਖੜੀ ਕੀਤੀ ਹੋਊ, ਕਿਉਂਕਿ ਬੋਟ ਬਿਲਕੁਲ ਕਿਨਾਰੇ ਤੇ ਆਉਣੀ ਨਹੀਂ। ਆਹ ਦੇਖੋ ਇੱਥੇ ਨਾ, ਤੇ ਉਹ ਪਿੱਛੇ ਡੂੰਘੇ ਪਾਣੀ 'ਚ ਖੜੀ ਕੀਤੀ ਆ, ਤੇ ਇਹਦੇ ਥੱਲੇ ਇਹਨਾਂ ਨੇ ਲਾਏ ਹੋਏ ਆ ਡਰਮ ਖਾਲੀ, ਉਹਦੇ ਨਾਲ ਇਹ ਪਲੇਟਫਾਰਮ ਉੱਤੇ ਤਰਦਾ ਰਹਿੰਦਾ ਪਾਣੀ ਦੇ ਉੱਤੇ। ਆਉਣਾ ਨਹੀਂ ਤੂੰ, ਪਾਣੀ ਦੇ ਉੱਤੇ ਤੈਰਦਾ ਰਹਿੰਦਾ ਹੈ ਨਾ। ਸਾਹਮਣੇ ਮੰਦਿਰ ਆ ਤੇ ਮੰਦਿਰ ਦੇ ਬਿਲਕੁਲ ਲਾਗੇ ਪਲੇਟਫਾਰਮ ਇਹਨਾਂ ਨੇ ਬਣਾਇਆ ਆ, ਬਹੁਤ ਹੀ ਜ਼ਬਰਦਸਤ, ਯੂਨੀਕ। ਔਰ ਇੱਕ ਵਾਰੀ ਫੀਲ ਆਉਂਦਾ ਜਿੱਦਾਂ ਕਿਤੇ ਆਪਾਂ ਸੀ ਸਾਈਡ ਯਾਨੀ ਘੁੰਮਦੇ ਪਏ ਹੁੰਦੇ ਨਾ, ਜਿੱਦਾਂ ਬਹੁਤ ਦੂਰ ਹਿਲ ਸਟੇਸ਼ਨ ਤੇ ਗਏ ਹੁੰਦੇ ਆ। ਤਾਂ ਕੀ ਹਾਲ ਹੈ ਭਾਈ ਸਾਹਿਬ?
बढ़िया।
ਤੇ ਓਕੇ, ਗੁੱਡ ਗੁੱਡ।
थोड़ा हल्का फुल्का ऐसा लगता है।
अच्छा, तो इसको क्या बोलते हैं, पहले तो ये बताओ।
ये मोटर बोट है,
ये हैगी मोटर बोट इसकी। वाह, सो ब्यूटीफुल, बहुत प्यारी है ਵੀਰੇ मोटर बोट तेरी। Luxury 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 motor boat है ना।
luxury motor boat.
इसका क्या नाम है?
ये Jupiter.
Jupiter twenty one, okay, good, very good. और क्या कॉस्ट होगी इसकी?
इसकी टू हंड्रेड पर पर्सन है सर।
टू हंड्रेड पर पर्सन। नहीं, इसकी कॉस्ट क्या होगी बोट की?
बोट की?
हाँ, पता कुछ?
अच्छा, ये तो पता नहीं है।
पता नहीं है ना। यामा ਵਾਲਿਆਂ ਦੀ है, इंटरनेशनल ब्रांड है यामा।
इंजन यामाहा का है।
और ये ऐसे हो जाती है शू करके ना, फास्ट चलती है।
फर्स्ट चलती है।
कितने घंटे की एवरेज है इसकी, कोई पता कितने घंटे में कितना निकालती है?
इसका नहीं पता।
और दूसरी साइड कितने कितने घंटे में ले जाती है, कितने मिनटों में?
ये दस मिनट में पहुंचेगी।
हाँ, दस ਮਿੰਟ में ले जाती है। ਬਹੁਤ ਵਧੀਆ ਜੀ, ਬਹੁਤ ਵਧੀਆ। तो क्या ਇਹਦਾ ਦੋ ਸੌ ਰੁਪਏ ਦੇ ਵਿੱਚ ਪਾਰ ਲੈ ਜਾਂਦੇ ਆ?
पार नहीं सर, ये राउंड होता है एक सेंटर से आगे तक का, बड़ा राउंड होता है।
ਹਾਂ, ਅੱਛਾ, ਰਾਉਂਡ ਇੱਕ, ਹਾਂ, ਜੋ ਇੱਥੇ ਟੂਰਿਸਟ ਆਉਂਦੇ ਉਹਨਾਂ ਨੂੰ ਘੁਮਾਉਂਦੇ ਆ।
हाँ जी,
ਓਕੇ, ਗੁੱਡ। तो ये जो है आगे वाला, ये है,
वो उसको बोलते हैं जेट स्की।
ये तो वही है पानी वाला मोटर स्कूटर, पानी वाला स्कूटर ना, jet scooter.
हाँ, जेट स्कूटर बोलते हैं।
Good, very good. ਇਹਦਾ B M W ਵਾਂਗੂ ਸ਼ੇਪ ਬਣਾਈ ਹੈ ਜੀ ਮੋਰਿਓ। और इसमें तो पानी भर रखा है।
वो अभी बारिश का पानी आया है ना, बारिश पड़ी थी ना।
अच्छा, ओके ओके, डिजिटल मीटर है इसमें।
हाँ जी,
वाह, क्या बात है भाई साहब, आनंद आ जी पूरा। तो जो दूसरी साइड है, तो हमीरपुर किस साइड है?
हमीरपुर तो ये साइड में इधर।
हाँ जी, तेरा नाम तो बताया नहीं तूने अपना।
दीपक।
ਦੀਪਕ। ਤੇ ਦੀਪਕ, ਵਧੀਆ ਲੱਗਾ ਤੇਰੇ ਨਾਲ ਗੱਲ ਕਰਕੇ ਮੇਰਾ ਭਰਾ। ਤੇਰੀ ਬੋਟ ਬਹੁਤ ਸੋਹਣੀ ਆ। ਤੇ ਹੁਣ ਮੈਨੂੰ ਭਰਾ ਇੱਥੇ ਦੋ ਮਿਲ ਪਏ। ਆਇਓ ਲਾਗੇ ਨੂੰ ਯਾਰ, ਡਰਦੇ ਕਾਹਦੇ ਆ? ਮੈਂ ਬਲੌਗਰ ਹੀ ਆ।
नहीं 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 नहीं, ऐसा तो हम यही है।
ਤੇ ਅਕਸਰ ਆਉਂਦੇ ਰਹਿੰਦੇ ਆ? ਲੋਕਲ ਹੀ ਆ। आनंद है यार, पूरा अलग टेस्ट है जो यहाँ का जो व्यू आ रहा है ना निकल के, बहुत अच्छा आ रहा है ना।
हाँ जी, लोग
तो ਆਪ ਅਕਸਰ ਆਉਂਦੇ ਰਹਿੰਦੇ ਬੋਟਾਂ ਬੂਟਾਂ 'ਚ ਝੂਟੇ ਲੈਣ ਆਉਂਦੇ ਆ?
और और ਅਸੀਂ ਜਾਂਦੇ ਰਹਿੰਦੇ ਰਹਿੰਦੇ।
Very good, very good. ਪਾਣੀ ਦੱਸਦੇ ਯਾਰ, ਬਹੁਤ ਵੱਧ ਜਾਂਦਾ ਉੱਪਰ ਤੱਕ ਨਾ।
ਇਹ ਮੰਦਿਰ ਆ ਜਾਂਦੇ ਵਿੱਚ ਸਾਰਾ।
ਹਾਂ, ਮੰਦਰ ਦਾ ਉਹ ਤਾਂ ਪਤਾ। ਤੇ ਬੋਲੇ ਵਿੱਚ ਮੇ ਜਿੱਦਾਂ ਗਾਉਂ ਗੂੰ ਪਿੰਡ ਬਹੁਤ ਹੈ ਅੰਦਰ ਕਹਿੰਦੇ ਇਹਦੇ ਡੈਮ ਦੇ ਅੰਦਰ।
हाँ, यहाँ तो काफ़ी गांव थे।
अ, कितने कोई गिनती में है? पर किसी ने मेरे को बोला था तीन सौ कुछ गांव थे, ऐसा करके कुछ।
हाँ, तीन तीन सौ चार सौ गाँव के करीब है।
हाँ
कोई हिसार चले गए हैं, कुछ जमीनें दे दी है ना, जमीनें दे दी सरकार ने।
हाँ, ठीक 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 है।
तो बड़ा गहरा है तो दिखाई दे रहा है, यहीं यहीं पे किलो एक किलोमीटर हो जाएगा नीचे को उतर उतर, इतनी पहाड़ी लंबी है ना यहाँ से नीचे को।
नीचे को।
यही यहाँ आपको लग रहा है ना प्लेन है,
गहराई है इसमें ज़्यादा।
हाँ हाँ
यहाँ नीचे उतर तो एक किलोमीटर हो जाएगा नीचे को, नीचे को ही।
नीचे को। क्या ब- इतना पानी पड़ा हुआ है।
हाँ, उधर तक वो आगे तक, यहाँ से दो सौ मीटर तक आगे लगता था बोट यहाँ से। गहरी है ना पहाड़ियाँ, काफ़ी गहरी है।
ओ वाह, हाँ, सही है, सही है। तो पानी बहुत है भर रखा है इसमें।
हाँ, बहुत। एक बार तो अ, पिछले से पिछले साल है ना सर, दो साल हो गए, यहाँ सात बंदे डूब गए थे यहाँ साथ में।
हाँ, कैसे?
तैरने लगे ना वो पंजाबी, पंजाब के थे।
ਇਹ ਤਾਂ ਗਲਤ ਗੱਲ ਆ ਯਾਰ।
हाँ हाँ,
ਦੇਖੋ, ਉਹਨਾਂ ਨੇ ਥਾਂ ਥਾਂ ਲਿਖ ਕੇ ਲਾਇਆ ਹੈ ਜਿੰਨੇ ਬੰਦੇ ਵੀ ਆਉਂਦੇ ਆ ਵੀ ਤੁਸੀਂ ਪਾਣੀ 'ਚ ਨਾ ਜਾਓ।
सोचा कि प्लेन ही है, गहरा नहीं है ना।
ਹਾਂ
एक डूबने लगा, उन्होंने चैन बनाई, बस सातों के साथ नीचे खत्म है सारा।
ਹਾਂ ਹਾਂ, ਕਿਆ ਇਹ ਗੱਲ ਵਾਕਿਆ ਯਾਰ, ਲਿਖ ਕੇ ਵੀ ਇਹਨਾਂ ਨੇ ਆ ਸਪੈਸ਼ਲ ਲਿਖ ਕੇ ਲਾਇਆ ਇਹਨਾਂ ਨੇ ਇੱਧਰਲੀ ਸਾਈਡ ਤੇ ਨਾ, ਹਰ ਜਗ੍ਹਾ ਤੇ ਲਿਖ ਕੇ ਲਾਇਆ ਹੈ ਨਾ।
हाँ, मजाक सोचते हैं कि बार नहीं।
ਚਲੋ, ਇਹ ਗੱਲ ਜ਼ਰੂਰੀ ਆ, ਜਦੋਂ ਵੀ ਤੁਸੀਂ ਇੱਦਾਂ ਦੀ ਜਗ੍ਹਾ ਤੇ ਆਉਂਦੇ ਆ ਵੀ ਜੋ ਜੋ ਉਹਨਾਂ ਨੇ ਲਿਖਿਆ ਆ ਨਾ ਪ੍ਰੀਕਾਸ਼ਨਸ, ਉਹ ਜ਼ਰੂਰ ਮੰਨਣੀ ਚਾਹੀਦੀ ਹੈ। ਤੇ ਬਹੁਤ ਵਧੀਆ ਜੀ, ਗੁੱਡ ਹੈ।
पाँच छः साल का।
ਹਾਂਜੀ, ਠੀਕ ਆ ਜੀ, ਤੇ ਮਿਲਦੇ ਆ ਨੈਕਸਟ ਵਲੌਗ ਵਿੱਚ। ਤੇ ਇੱਕ ਛੋਟੀ ਜਿਹੀ ਜਾਣਕਾਰੀ ਜਿਹੜੀ ਹੋਰ ਦੇਣੀ ਚਾਹੁੰ- ਚਾਹੁੰਦਾ ਸੀ ਮੈਂ ਵੀ ਜਿਹੜੀ ਹੋਰ ਮੈਂ ਤੁਹਾਨੂੰ ਮੈਂ ਕਿਹਾ ਦੱਸ ਦਵਾਂ, ਉਹ ਇਹ ਵੀ ਇਹਨਾਂ ਨੇ ਥਾਂ ਥਾਂ ਤੇ ਸੂਚਨਾ ਵਾਲੀਆਂ ਉਹ ਲਾ ਕੇ ਲਾਇਓ ਵਾ ਤੇ ਸਾਰਿਆਂ ਜਿਹੜੇ ਆਉਣ ਵਾਲੇ ਇੱਥੇ ਪਰਯਟਕ, ਉਹਨਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਵੀ ਗੋਬਿੰਦ ਸਾਗਰ ਝੀਲ ਦੇ ਵਿੱਚ ਨਹਾਉਣਾ ਸਖਤ ਮਨਾ ਆ, ਇਹ ਜਾਨਲੇਵਾ ਹੋ ਸਕਦਾ ਆ। वोटिंग के बोटिंग के दौरान लाइफ जैकेट का प्रयोग जरूर करें। कमज़ोर हृदय के व्यक्ति को भाग लेने की अनुमति नहीं दी जाएगी। नशे की हालत में पानी के नज़दीक ना आए ना, और स्टाफ की गाइडलाइन का प्रयोग करें, कूड़ेदान का प्रयोग करें। धन्यवाद, ਧੰਨਵਾਦ। ਠੀਕ ਹੈ ਜੀ, ਤੇ ਇਹ ਇੱਥੇ ਦਾ ਕੁਝ ਵਿਊ ਆ ਤੇ ਆਨੰਦ ਬਹੁਤ ਆਇਆ ਅੱਜ ਇੱਥੇ ਆ ਕੇ। ਤੇ ਹੁਣ ਚਲਾਂਗੇ ਦਿਓਟ ਸਿੱਧ ਬਾਬਾ ਪੌਣਾ ਹਰੀ ਜੀ ਦੀ ਨਗਰੀ ਤੇ ਉੱਥੇ ਦਰਸ਼ਨ ਮੇਲੇ ਕਰਾਂਗੇ। ਹਾਂਜੀ, ਤੁਸੀਂ ਇਕੱਲੇ ਹੀ ਖੜੇ ਆ, ਮੈਂ ਕਦੋਂ ਦਾ ਦੇਖਦਾ ਪਿਆ ਕੀ ਗੱਲ ਹੋਈ?
ਉਹ ਭਾਈ ਵੋਟ ਜਾਣੀ ਨਾ।
ਇਹ ਕਿੱਥੇ ਜਾਣਾ ਤੁਸੀਂ?
ਬਾਬਾ ਜੀ ਦੇ ਜਾਣਾ ਆਪਾਂ।
ਉਹ ਬਾਬੇ ਵਾਲੀ, ਬਾਬੇ ਦੇ ਜਾਣਾ ਹੈ?
ਹਾਂਜੀ ਹਾਂਜੀ।
Very good.
ਇਹ ਬਰਸਨ ਨਿਕਲਣੀ ਹੈ।
ਬੜਸਰ ਲਠਿਆਣੀ, ਲਠਿਆਣੀ ਨਿਕਲਣੀ ਆ। ਓਕੇ, ਗੁੱਡ, ਓਕੇ ਮੇਰਾ ਭਰਾ, ਓਕੇ।
ਠੀਕ ਹੈ।
ਕਿਹੜੀ ਜਗ੍ਹਾ ਤੋਂ?
ਆਪਾਂ ਰਈਏ ਤੋਂ ਭਾਈ, ਬਿਆਸ।
ਰਹੀ ਹੈ, ਮੈਂ ਭੋਗਪੁਰ ਤੋਂ।
ਠੀਕ।